ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਇੱਕ ਮਿੰਟ। ਹਾਂਜੀ ਪ੍ਰਧਾਨ ਜੀ, ਅੱਜ ਕਿਸ ਮਸਲੇ ਤੇ ਚੱਲਦਾ ਪਿਆ?
ਹਾਂਜੀ, ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੀ ਆ ਕਿ ਜਿਹੜੀ ਪੰਜਾਬ ਸਰਕਾਰ ਬੜੇ ਬੜੇ ਵਾਅਦੇ ਤੇ ਦਾਅਵਿਆਂ ਨਾਲ ਆਈ ਸੀ ਕਿ ਜਿਹੜਾ ਅਸੀਂ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਾਂਗੇ ਤੇ ਪੱਕੇ ਕਰਕੇ ਪੱਕੀ ਨੌਕਰੀ ਦਾ ਵਾਅਦਾ ਦਿੱਤਾ ਗਿਆ ਸੀ, ਉਹ ਸਰਕਾਰ ਆਪਣੇ ਵਾਅਦਿਆਂ ਤੋਂ ਬਿਲਕੁਲ ਹੀ ਮੁੱਕਰ ਚੁੱਕੀ ਆ। ਤੇ ਹੁਣ ਤੁਸੀਂ ਦੋ ਹਜ਼ਾਰ ਪੱਚੀ ਐਕਟ ਬਿਜਲੀ ਸੋਧ ਸੋਧ ਬਿੱਲ ਜੋ ਲੈ ਕੇ ਆ ਰਹੀ ਸਰਕਾਰ, ਉਸ ਦੇ ਵਿੱਚ ਜਿੰਨੀਆਂ ਵੀ ਪੀਐਸਪੀਐਲ ਪੀਐਸਟੀਐਲ ਦੀਆਂ ਜ਼ਮੀਨਾਂ ਵਾ, ਉਹ ਐਕਵਾਇਰ ਕਰਕੇ ਕੁਝ ਨਿੱਜੀ ਘਰਾਣਿਆਂ ਨੂੰ ਵੇਚੀਆਂ ਜਾ ਰਹੀਆਂ ਵਾ। ਉਸ ਦੇ ਤਹਿਤ ਹੀ ਤਾਂ ਅੱਜ ਜਿਹੜੀ ਕੱਲ ਦਾ ਜਿਹੜਾ ਐਲਾਨ ਤੁਸੀਂ ਸੁਣ ਹੀ ਚੁੱਕੇ ਹੋਗੇ ਕਿ ਬਠਿੰਡਾ ਥਰਮਲ ਕਲੋਨੀ ਦੀ ਜਿਹੜੀ ਇਹ ਕੁਝ ਏਕੜ ਜ਼ਮੀਨ ਜਿਹੜੀ ਆ, ਉਹ ਪੁੱਡਾ ਨੂੰ ਵੇਚ ਚੁੱਕੀ ਆ ਸਰਕਾਰ। ਇਸ ਤੋਂ ਇਹ ਸਿੱਧ ਹੁੰਦਾ ਵਾ ਕਿ ਕਾਮਿਆਂ ਨੂੰ ਤਾਂ ਕੀ ਪੱਕਾ ਕਰਨਾ ਸੀ, ਜਿਹੜਾ ਉਹਨਾਂ ਉਹਨਾਂ ਦੀ ਜਗ੍ਹਾ ਤੇ ਕੰਮ ਕਰ ਰਹੇ, ਉਹ ਵੀ ਉਹਨਾਂ ਤੋਂ ਖੋਹ ਕੇ ਜਿਹੜਾ ਵਾ ਘ- ਘਰਾਣਿਆਂ ਨੂੰ ਵੇਚੇ ਜਾ ਰਹੇ ਆ। ਇੱਥੋਂ ਇਹ ਸਿੱਧ ਹੋ ਰਿਹਾ ਵਾ ਕਿ ਸਰਕਾਰ ਸਾਡੇ ਹੱਕਾਂ ਤੇ ਬਹੁਤ ਵੱਡਾ ਡਾਕਾ ਮਾਰ ਰਹੀ ਆ। ਸੋ ਆਓ ਵੀਰੋ, ਆਪਾਂ ਇਹ ਲੜਾਈ ਜਿਹੜੀ ਆ ਵੱਡੇ ਸੰਘਰਸ਼ ਤੇ ਵੱਡੇ ਪੱਧਰ ਤੇ ਆਣ ਕੇ ਲੜੀਏ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਾਲਾਂ ਨੂੰ ਜਿਹੜੇ ਆਉਣ ਵਾਲੇ ਵੱਧ ਚੜ੍ਹ।